ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 13 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਮੌਸਮ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਸਾਫ਼ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇਵੇਗੀ। ਹਵਾ ਦੇ ਵਿੱਚ ਵੀ ਬਹੁਤੀ ਰਵਾਨਗੀ ਦੇਖਣ ਨੂੰ ਨਹੀਂ ਮਿਲੇਗੀ। ਪਰ ਇੱਕ ਗੱਲ ਇਹ ਹੈ ਕਿ ਬਾਅਦ ਦੁਪਹਿਰ ਤੋਂ ਜਿਹੜੇ ਖੇਤਰਾਂ ਦੇ ਵਿੱਚ ਤਿੱਖੀ ਧੁੱਪ ਲੱਗੀ, ਹਵਾ ਰੁਕੀ ਤੇ ਉੱਥੇ ਹੀਟ ਸੈੱਲ ਬਣਨ ਦੀ ਸੰਭਾਵਨਾ ਜ਼ਰੂਰ ਰਹਿ ਸਕਦੀ ਹੈ ਤੇ ਟੁੱਟਵੇਂ ਤੌਰ ਤੇ ਛਰਾਟੇ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇ ਸਕਦੇ ਨੇ। ਇਹ ਕਾਰਵਾਈਆਂ ਮਾਝੇ ਵਿੱਚ ਵੀ ਹੋ ਸਕਦੀਆਂ ਨੇ, ਦੁਆਬੇ ਵਿੱਚ ਵੀ, ਮਾਲਵੇ ਵਿੱਚ ਵੀ, ਪੁਆਧ ਖੇਤਰ ਦੇ ਵਿੱਚ ਵੀ, ਇਹ ਕਿਸੇ ਖੇਤਰ ਦੇ ਵਿੱਚ ਵੀ ਹੋ ਸਕਦੀਆਂ ਨੇ। ਜਿਹੜੇ ਖੇਤਰਾਂ ਦੇ ਵਿੱਚ ਬਾਅਦ ਦੁਪਹਿਰ ਤੋਂ ਧੁੱਪ ਰੁਕੀ, ਧੁੱਪ ਤਿੱਖੀ ਲੱਗੀ, ਹਵਾ ਰੁਕੀ ਤੇ ਹੀਟ ਸੈੱਲ ਬਣ ਸਕਦੇ ਨੇ। ਉਂਝ ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਪੰਜਾਬ ਦਾ ਸਾਫ਼ ਅਤੇ ਖੁਸ਼ਕ ਹੀ ਰਹਿਣ ਦੀ ਸੰਭਾਵਨਾ ਹੈ। ਇਸ ਦੇ ਵਿੱਚ ਕੁਝ ਖਾਸ ਬਦਲਾਵ ਹੁੰਦਾ ਹੋਇਆ ਅਗਲੇ 18 ਤਰੀਕ ਤੱਕ ਦਿਖਾਈ ਨਹੀਂ ਦੇ ਰਿਹਾ। ਹਾਂ, ਦੁਪਹਿਰ ਤੋਂ ਬਾਅਦ ਹੀਟ ਸੈੱਲ ਨਾਲ ਕਿਤੇ ਇੱਕਾ ਦੁੱਕਾ ਮੀਂਹ ਦੀਆਂ ਕਾਰਵਾਈਆਂ ਜ਼ਰੂਰ ਹੋ ਸਕਦੀਆਂ ਨੇ, ਪਰ ਉਹ ਵੀ ਲਿਮਟਿਡ ਖੇਤਰਾਂ ਦੇ ਵਿੱਚ। ਜਿਵੇਂ ਕੱਲ੍ਹ ਰਾਜਸਥਾਨ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਹੀਟ ਸੈੱਲ ਬਣੇ ਤੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲੇ ਤੇ ਕਿਤੇ ਬਰੀਕ ਗੜੇਮਾਰੀ ਵੀ ਹੋਈ। ਉਸੇ ਤਰ੍ਹਾਂ ਹੀ ਪੰਜਾਬ ਵਿੱਚ ਅਗਲੇ ਦੁਪਹਿਰ ਤੋਂ ਬਾਅਦ ਕੁਝ ਕੁ ਦਿਨਾਂ ਵਿੱਚ ਕਿਤੇ ਕਿਤੇ ਵਾਪਰ ਸਕਦਾ ਹੈ, ਬਹੁਤੇ ਖੇਤਰਾਂ ਦੇ ਵਿੱਚ ਨਹੀਂ। ਤਾਪਮਾਨ ਦੇ ਵਿੱਚ ਹੁਣ ਵਾਧਾ ਦੇਖਣ ਨੂੰ ਆਮ ਮਿਲੇਗਾ ਤਾਂ ਟੈਂਪਰੇਚਰ ਕੁਝ ਕੁ ਖੇਤਰਾਂ ਦਾ 40 ਡਿਗਰੀ ਦੇ ਆਸ-ਪਾਸ ਜਾਂ ਉਸ ਤੋਂ ਵੀ ਪਾਰ ਜਾਂਦਾ ਹੋਇਆ ਦਿਖਾਈ ਆਉਣ ਵਾਲੇ ਦਿਨਾਂ ਵਿੱਚ।